ਦੋਸਤੋ ਨਮਸਕਾਰ, ਮੈਂ ਤੁਹਾਡਾ ਆਪਣਾ ਸੰਤੋਖ ਕੁਮਾਰ। ਦੋਸਤੋ, ਮੈਂ ਅੱਜ ਦੇ ਟਾਈਮ ਦੇ ਹਿਸਾਬ ਦੇ ਨਾਲ ਇੱਕ ਜਿਹੜਾ ਕੰਬੀਨੇਸ਼ਨ ਜਾਂ ਯੰਗ ਜਨਰੇਸ਼ਨ ਦੀ ਗੱਲ ਕਰਾਂ, ਉਹ ਇੱਕ ਕੰਬੀਨੇਸ਼ਨ ਨੂੰ ਬੜਾ ਸਕਸੈਸ ਮੰਨਦੇ। ਉਹ ਕਿਹੜਾ ਕੰਬੀਨੇਸ਼ਨ ਹੈ? ਜਦੋਂ ਮੈਂ ਕਿਸੇ ਨੂੰ ਇੰਸ਼ੋਰੈਂਸ ਲਈ ਕਹਿਣਾ, ਉਹ ਕ- ਉਹਨਾਂ ਦੀ ਇੱਕ ਵਰਡਿੰਗ ਹੁੰਦੀ ਆ ਵੀ ਸਰ, ਲਾਈਫ ਇੰਸ਼ੋਰੈਂਸ ਨਹੀਂ ਲੈਣੀ, ਆਪਾਂ ਟਰਮ ਇੰਸ਼ੋਰੈਂਸ ਲੈ ਲੈਣੀ ਆ, ਪਲੱਸ ਮਿਊਚੁਅਲ ਫੰਡ ਲੈ ਲੈਣਾ ਆਪਾਂ ਨੇ। ਦੋਸਤੋ, ਠੀਕ ਆ, ਕੰਬੀਨੇਸ਼ਨ ਚੱਲਦਾ, ਪਰ ਉਹਦੇ ਬਾਰੇ ਮੈਂ ਤੁਹਾਨੂੰ ਇੱਕ ਪੂਰਾ ਸੱਚ ਅੱਜ ਦੱਸ ਰਿਹਾ ਤੁਹਾਨੂੰ ਮੈਂ। ਦੇਖੋ, ਟਰਮ ਇੰਸ਼ੋਰੈਂਸ ਕੀ ਹੈ? ਜੇ ਰੱਬ ਨਾ ਕਰੇ ਕਿ ਉਸ ਪਰਸਨ ਨੂੰ ਡੈਥ ਹੁੰਦੀ ਹੈ ਉਹਦੀ, ਤਾਂ ਉਹ ਫੈਮਿਲੀ ਨੂੰ ਮਿਲੇਗਾ। ਮਿਊਚੁਅਲ ਫੰਡ ਮਾਰਕੀਟ ਦੇ ਉਤਰਾਅ ਚੜ੍ਹਾਅ ਦੇ ਉੱਪਰ ਡਿਪੈਂਡ ਹੈਗਾ ਦੋਸਤੋ। ਹੁਣ ਲਾਈਫ ਇੰਸ਼ੋਰੈਂਸ ਵੀ ਜ਼ਰੂਰੀ ਹੈ, ਬਟ ਸੇਵਿੰਗ ਵੀ ਜ਼ਰੂਰੀ ਹੈ, ਕਿਉਂਕਿ ਜ਼ਰੂਰੀ ਤਾਂ ਹੈ ਨਹੀਂ ਕਿ ਬੰਦੇ ਕਿਸੇ ਨੇ ਡੈਥ ਹੀ ਹੋਣੀ ਹੈ। ਪਰਮਾਤਮਾ ਕਰੇ ਉਹਦੀ ਲੰਬੀ ਉਮਰ ਹੋਵੇ, ਉਹ ਸੌ ਸਾਲ ਜੀਵੇ, ਪਰ ਜਦੋਂ ਉਹਦੀ ਬੇਟੀ ਜਾਂ ਬੇਟਾ ਪਲੱਸ ਟੂ ਕਰ ਲਏਗਾ ਜਾਂ ਗ੍ਰੈਜੂਏਸ਼ਨ ਕਰ ਲਏਗਾ, ਉਹਦੇ ਲਈ ਉਹਨੂੰ ਕੋਈ ਕੋਰਸ ਕਰਾਉਣ ਲਈ ਉਹਨੂੰ ਪੈਸਾ ਚਾਹੀਦਾ, ਜਾਂ ਉਹਨੇ ਆਪਣੀ ਬਿਟੀਆ ਦੀ ਮੈਰਿਜ ਕਰਨੀ ਹੈ, ਕੰਨਿਆ ਦਾਨ ਦੇ ਲਈ ਉਹਨੂੰ ਪੈਸਾ ਚਾਹੀਦਾ। ਕਿਆ ਦੋਸਤੋ, ਇਹਦੇ ਨੂੰ ਦੋਨਾਂ ਚੀਜ਼ਾਂ ਤੇ ਰੱਖਿਆ ਜਾ ਸਕਦਾ? ਟਰਮ ਇੰਸ਼ੋਰੈਂਸ ਤੇ ਮਿਊਚੁਅਲ ਫੰਡ ਜਿਹੜੇ ਹੈਗੇ ਆ, ਮਾਰਕੀਟ ਦੇ ਉਤਰਾਅ ਚੜ੍ਹਾਅ ਦੇ ਨਾਲ ਡਿਪੈਂਡ ਹੈਗੇ ਤੇ ਲਾਈਫ ਦੇ ਰਿਸਕ ਨਾਲ ਜਿਹੜੇ ਹੈਗੇ ਆ ਉਹ ਡਿਪੈਂਡ ਹੈਗੇ, ਉਸ ਚੀਜ਼ ਦੇ ਉੱਤੇ ਆਧਾਰਿਤ ਹੈਗੇ। ਤਾਂ ਦੋਸਤੋ, ਜਦੋਂ ਕੋਈ ਬੰਦਾ ਸੇਵਿੰਗ ਕਰਦਾ, ਉਹਨੂੰ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਪੂਰੀਆਂ ਗਰੰਟਡ ਚਾਹੀਦੀਆਂ। ਪਹਿਲਾ, ਉਹਦਾ ਪ੍ਰਿੰਸੀਪਲ ਅਮਾਉਂਟ, ਵੀ ਜਿਹੜਾ ਉਹਨੇ ਪੈਸਾ ਦਿੱਤਾ ਉਹ ਗਰੰਟਡ ਹੈ ਜਾਂ ਨਹੀਂ। ਦੂਜੀ ਚੀਜ਼, ਉਹਨੂੰ ਇੱਕ ਗਰੰਟਡ ਰਿਟਰਨ ਮਿਲੇਗੀ ਜਾਂ ਨਹੀਂ ਮਿਲੇਗੀ। ਦੋਸਤੋ, ਸਪੋਜ਼ ਮੈਂ ਕਿਸੇ ਦੀ ਲਾਈਫ ਇੰਸ਼ੋਰੈਂਸ ਕਰਦਾ ਤੇ ਮੈਂ ਉਹਨੂੰ ਕਹਿੰਦਾ ਤੈਨੂੰ ਇਸ ਟਾਈਮ ਦੇ ਉੱਤੇ ਡੇਢ ਕਰੋੜ ਰੁਪਇਆ ਮਿਲੇਗਾ, ਤੇ ਇਸੇ ਦੇ ਪੈਰਲਲ ਕੋਈ ਮਿਊਚੁਅਲ ਫੰਡ ਕਰਾਂਦਾ, ਕੋਈ ਸਿਪ ਕਰਾਂਦਾ, ਕੋਈ ਕੁਝ ਵੀ। ਦੋਸਤੋ, ਮਾੜੇ ਨਹੀਂ, ਸਭ ਵਧੀਆ ਹੀ ਹੈਗੀਆਂ ਚੀਜ਼ਾਂ, ਬਟ ਗੱਲ ਕੀ ਹੈਗੀ ਵੀ ਅਸੀਂ ਇਹ ਦੋ ਜਿਹੜੀਆਂ ਸਾਡੇ ਬੱਚੇ ਦੀ ਐਜੂਕੇਸ਼ਨ ਔਰ ਬੇਟੀ ਦੀ ਮੈਰਿਜ, ਅਸੀਂ ਉਹ ਉਤਰਾਅ ਚੜ੍ਹਾਅ ਤੇ ਨਹੀਂ ਰੱਖ ਸਕਦੇ ਡਿਪੈਂਡ। ਇਸ ਕਰਕੇ ਇਸ ਚੀਜ਼ ਦੀ ਗੱਲ ਕਰ ਰਹੇ। ਅਦਰਵਾਈਜ਼ ਠੀਕ ਆ, ਜਿਹੜੀ ਸਿਸਟਮ ਚੱਲਦਾ ਹੈ ਵਧੀਆ ਹੈ, ਮਿਊਚੁਅਲ ਫੰਡ ਵੀ ਠੀਕ ਆ, ਸਿਪ ਵੀ ਠੀਕ ਹੈ, ਸਭ ਕੁਝ ਠੀਕ ਹੈ, ਬਟ ਬੱਚੇ ਦੇ ਫਿਊਚਰ ਦੀ ਗੱਲ ਆਪਾਂ ਕਰ ਰਹੇ ਹਾਂ ਵੀ ਇਹਨਾਂ ਆਪਾਂ ਬੱਚੇ ਦੇ ਫਿਊਚਰ ਨੂੰ ਆਪਾਂ ਟਰਮ ਇੰਸ਼ੋਰੈਂਸ ਤੇ ਮਿਊਚੁਅਲ ਫੰਡ ਦੇ ਉੱਤੇ ਨਹੀਂ ਛੱਡ ਸਕਦੇ। ਤਾਂ ਦੋਸਤੋ, ਅਗਰ ਜਦੋਂ ਬੱਚਾ ਮੰਨ ਲਓ ਤੁਹਾਡਾ ਅਠਾਰਾਂ ਸਾਲ ਦਾ ਹੋ ਜਾਏਗਾ ਜਾਂ ਇੱਕੀ ਸਾਲ ਦਾ ਹੋਏਗਾ, ਮਾਰਕੀਟ ਡਾਊਨ ਹੋਈ ਤਾਂ ਪੈਸਾ ਨਹੀਂ ਮਿਲੇਗਾ ਦੋਸਤੋ। ਤਾਂ ਫਿਰ ਉਹੀ ਚੱਕਰ 'ਚ ਪੈਣਾ ਪਏਗਾ, ਲੋਨ ਲੈਣਾ ਪਏਗਾ ਜਾਂ ਕੋਈ ਚੀਜ਼ ਗਿਰਵੀ ਰੱਖ ਕੇ ਜਾਂ ਕੋਈ ਸਾਨੂੰ ਚੀਜ਼ ਸੇਲ ਕਰਨੀ ਪਏਗੀ ਦੋਸਤੋ। ਤਾਂ ਦੋ ਚੀਜ਼ਾਂ ਜਿਹੜੀਆਂ ਹੈਗੀਆਂ, ਐਲਆਈਸੀ ਦੇ ਵਿੱਚ ਤੁਹਾਨੂੰ ਇਹ ਚੀਜ਼ ਬਿਲਕੁਲ ਮਿਲੇਗੀ ਕਿ ਤੁਹਾਡਾ ਪੈਸਾ ਦਿੱਤਾ ਜਿਹੜਾ ਹੈਗਾ ਉਹ ਗਰੰਟਡ ਹੋਏਗਾ ਸੌ ਪਰਸੈਂਟ, ਉਹਦੇ ਉੱਤੇ ਬੋਨਸ ਜਿਹੜਾ ਹੈਗਾ ਉਹ ਵੀ ਗਰੰਟਡ ਹੋਏਗਾ, ਜਿਹੜਾ ਵਿਆਜ ਮਿਲੇਗਾ ਸਾਨੂੰ, ਤੇ ਰਿਸਕ ਕਵਰ ਉਹ ਤਾਂ ਪਹਿਲੇ ਦਿਨ ਤੋਂ ਹੀ ਉਹ ਇੱਕ ਸਟੱਪਣੀ ਦੇ ਤੌਰ ਤੇ ਐਲਆਈਸੀ ਦਿੰਦੀ ਹੈ ਦੋਸਤੋ। ਤਾਂ ਦੋ ਚੀਜ਼ਾਂ, ਇੱਕ ਲਾਈਫ ਇੰਸ਼ੋਰੈਂਸ ਤੇ ਗਰੰਟਡ ਵੈਲਿਊ ਦੋਸਤੋ ਐਲਆਈਸੀ 'ਚ ਮਿਲੇਗਾ। ਠੀਕ ਆ, ਮਿਊਚੁਅਲ ਫੰਡ ਕਰੋ, ਸਿਪ ਕਰੋ, ਟਰਮ ਇੰਸ਼ੋਰੈਂਸ ਕਰਾ, ਜੋ ਵੀ ਹੈ, ਪਰ ਆਪਣੇ ਬੱਚੇ ਦੀ ਐਜੂਕੇਸ਼ਨ ਦੇ ਲਈ ਤੇ ਚਾਈਲਡ ਦੀ ਮੈਰਿਜ ਦੇ ਲਈ ਬਿਲਕੁਲ ਵੀ ਰਿਸਕ ਨਾ ਲਓ, ਗਰੰਟਡ L I C the plan ਜ਼ਰੂਰ ਲਓ ਦੋਸਤੋ। ਬਾਕੀ ਮੇਰਾ ਨੀਚੇ ਨੰਬਰ ਦਿੱਤਾ ਹੈ, ਤੁਸੀਂ ਨੀਚੇ ਨੰਬਰ ਤੇ ਕਾਲ ਕਰਕੇ ਮੈਨੂੰ ਮੋਰ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ ਦੋਸਤੋ। Thank you, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।